ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਯਾਨੀ ਕਿ ਅਜਿਹਾ ਵੈਟਰਨ ਐਕਟਰ ਜਿਹਨੇ ਪੰਜਾਬੀ ਇੰਡਸਟਰੀ ਦੇ ਉਸ ਮੁਕਾਮ ਨੂੰ ਵੀ ਦੇਖਿਆ ਜਦੋਂ ਲਿਮਟਿਡ ਸਰੋਤ ਸੀਗੇ ਤੇ ਛਣਕਾਟੇ ਵਰਗੀਆਂ ਬਹੁਤ ਖੂਬਸੂਰਤ ਹਸਾਉਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਿਰਜੀਆਂ ਨੇ, ਤੇ ਉਸ ਤੋਂ ਬਾਅਦ ਪੰਜਾਬੀ ਫਿਲਮ ਇੰਡਸਟਰੀ ਦਾ ਉਹ ਵੀ ਦੇਖਿਆ, ਕੈਰੀ ਔਨ ਜੱਟਾ ਵਰਗਾ ਫੇਸ ਵੀ ਦੇਖਿਆ। ਮੈਂ ਗੱਲ ਕਰ ਰਿਹਾ ਜਸਵਿੰਦਰ ਭੱਲਾ, ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਕਾਮੇਡੀਅਨ ਜਸਵਿੰਦਰ ਭੱਲਾ, ਵੈਟਰਨ ਐਕਟਰ ਜਸਵਿੰਦਰ ਭੱਲਾ, ਬੇਹੱਦ ਬਿਮਾਰ ਸਨ ਜਸਵਿੰਦਰ ਭੱਲਾ ਪਿਛਲੇ ਕਾਫੀ ਦਿਨਾਂ ਤੋਂ ਔਰ ਉਹਨਾਂ ਨੇ ਚੰਡੀਗੜ੍ਹ ਦੇ ਫੋਰਟਿਸ ਦੇ ਵਿੱਚ ਆਖਰੀ ਸਾਹ ਲਏ ਨੇ। ਸੋ ਜਸਵਿੰਦਰ ਭੱਲਾ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਪਰ ਉਹਨਾਂ ਦੇ ਇੱਥੋਂ ਜਾਣ ਦੇ ਨਾਲ ਪੰਜਾਬੀ ਐਂਟਰਟੇਨਮੈਂਟ ਇੰਡਸਟਰੀ ਨੂੰ ਬਹੁਤ ਵੱਡਾ ਝਟਕਾ ਲੱਗਾ ਆ, ਕਿਉਂਕਿ ਅਜਿਹੇ ਵੈਟਰਨ ਐਕਟਰ ਸਦੀਆਂ 'ਚ ਹੁੰਦੇ ਨੇ। ਸੋ ਆਪਣੀ ਮਾਂ ਬੋਲੀ ਦੀ ਸੇਵਾ ਕਰਨੀ ਔਰ ਬੜੇ ਬੜੇ ਛੋਟੇ ਜਿਹੇ ਪੁਆਇੰਟ ਤੋਂ ਉੱਠ ਕੇ ਵੱਡੇ ਪੁਆਇੰਟ ਤੱਕ ਜਾਣਾ ਔਰ ਆਪਣੇ ਆਪ ਦੇ ਵਿੱਚ ਇੰਡਸਟਰੀ ਨੂੰ ਬਹੁਤ ਕੁਝ ਦੇਣਾ। 65 ਸਾਲਾਂ ਦੀ ਉਮਰ ਸੀ ਔਰ 40s ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਨੇ। ਪੰਜਾਬ ਦੇ ਮਸ਼ਹੂਰ ਕਾਮੇਡੀਅਨ ਨੇ ਡਾਕਟਰ ਜਸਵਿੰਦਰ ਭੱਲਾ ਔਰ ਉਹਨਾਂ ਦਾ ਦੇਹਾਂਤ ਅੱਜ ਚੰਡੀਗੜ੍ਹ ਦੇ ਵਿੱਚ ਹੋਇਆ ਔਰ ਮੋਹਾਲੀ ਦੇ ਇਹ ਹਸਪਤਾਲ ਹੈ ਪ੍ਰਾਈਵੇਟ ਫੋਰਟਿਸ, ਉੱਥੇ ਉਹਨਾਂ ਨੇ ਅੰਤਿਮ ਸਾਹ ਲਏ ਨੇ ਔਰ ਕਹਿੰਦੇ ਨੇ ਕਰੀਬ 1 ਮਹੀਨੇ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਉਹਨਾਂ ਦਾ ਅੰਤਿਮ ਸੰਸਕਾਰ ਕੱਲ ਯਾਨੀ 23 ਤਰੀਕ ਨੂੰ ਮੋਹਾਲੀ ਦੇ ਵਿੱਚ ਕੀਤਾ ਜਾਏਗਾ। ਫਿਲਹਾਲ।